ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ। ਟਾਈਮ ਹੋ ਗਿਆ 10 ਵਜੇ ਦਾ ਤੇ ਪਹਿਲਾਂ ਮੈਂ ਸੋਚਿਆ ਨਵਾ ਦਾਂ ਜੱਪ ਨੂੰ ਪਹਿਲਾਂ। ਹੁਣ ਮੈਂ ਸੋਚਿਆ 11 ਕੁ ਵਜੇ ਨਵਾ ਦਾਂਗੇ ਨਾ, ਜੂੜਾ ਕਰਤਾ ਤੇ ਉਹਨੂੰ ਘੰਟੇ ਕੁ ਤੱਕ ਨਵਾ ਦਾਂਗੇ ਆਪਾਂ। ਪਹਿਲਾਂ ਉਹਨੂੰ ਕਰਾਉਂਦੇ ਬ੍ਰੇਕਫਾਸਟ। ਸਭ ਤੋਂ ਪਹਿਲਾਂ ਉਹਨੂੰ ਕਰਾਉਂਦੇ ਬ੍ਰੇਕਫਾਸਟ। ਬ੍ਰੇਕਫਾਸਟ ਕਰਾ ਕੇ ਉਹਨੂੰ ਨਵਾਉਂਗੀ। ਫਿਰ ਨਾ ਮੈਂ ਜੇ ਖਵਾਵਾਂ ਤਾਂ ਫਿਰ ਤਾਂ ਪੂਰੀ ਖਾ ਲੈਂਦਾ, ਨਹੀਂ ਫਿਰ ਮੈਨੂੰ ਡਾਊਟ ਜਿਹੀ ਰਹਿੰਦਾ ਕਿ ਘੱਟ ਖਾਂਦਾ। ਸੋ ਮੈਂ ਸੋਚਿਆ ਪਹਿਲਾਂ ਇਹਨੂੰ ਆਪਾਂ ਬ੍ਰੇਕਫਾਸਟ ਕਰਾ ਕੇ ਇਹਨੂੰ ਰੈਡੀ ਕਰ ਦਈਏ ਤੇ then ਕਰਦੇ। ਅੱਜ ਹੋ ਸਕਦਾ ਮੈਂ, ਹਾਂ, ਮੇਰੀਆਂ ਤੁਹਾਨੂੰ ਪਤਾ ਪੇਟੀਆਂ ਵੀ ਮੁੱਕ ਗਈਆਂ ਸੀ ਨਾ, ਉਹ ਛਿੱਕਾਂ ਵਾਲੀਆਂ, ਉਹ ਵੀ ਮੇਰਾ ਤੁਹਾਨੂੰ ਪਤਾ ਮੇਰੇ ਗਰੋਸਰੀ ਲਿਆਂਦੀ ਪਈ ਉਹ ਸਾਰਾ ਸਮਾਨ, ਉਹ ਵੀ ਮੈਂ ਅੱਜ ਸ਼ਾਇਦ ਉਹਦਾ ਕੰਮ ਵੀ ਕਰਨਾ ਹੈਗਾ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ ਫਿਰ ਆਪਾਂ। ਤੇ ਲਓ ਜੀ, ਪਹਿਲਾਂ ਹੁਣ ਆਪਾਂ ਜਿਹੜਾ ਮੇਨ ਕੰਮ ਨਾ, ਜੱਪ ਨੂੰ ਰੋਟੀ ਖਵਾਈਏ, ਫਿਰ ਮਿਲਦੇ ਆ ਤੁਹਾਨੂੰ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਵਾਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਹੁਣ ਮਿਲਦੇ ਆ ਆਪਾਂ ਬੇਟੇ ਨੂੰ ਖਾਣਾ ਵਗੈਰਾ ਖਵਾ ਕੇ, ਨਵਾ ਧਵਾ ਕੇ ਫ੍ਰੀ ਹੋ ਕੇ ਮਿਲਾਂਗੇ ਤੁਹਾਨੂੰ। ਹੁਣ ਆਪਾਂ ਕੱਟਦੇ ਹਾਂ ਸਬਜ਼ੀ। ਰੋਟੀ ਪਾਣੀ ਖਾ ਕੇ, ਨਹਾ ਧੋ ਕੇ ਅਸੀਂ ਸਾਰੇ ਆਲ ਓਵਰ ਸਾਰੇ ਫ੍ਰੀ ਹੋ ਗਏ। ਅੱਜ ਬਣਾਵਾਂਗੇ ਆਲੂ ਮਟਰ ਗਾਜਰਾਂ ਦੀ ਸਬਜ਼ੀ ਬਣਾਵਾਂਗੇ ਚੁੱਲ੍ਹੇ ਤੇ, ਤੇ ਜਿਹੜੀ ਥੋੜੀ ਮੋਟੀ ਕੱਟਣ ਵਾਲੀ ਸਬਜ਼ੀ ਉਹ ਕੱਟ ਲਈਏ। ਲਓ ਜੀ। ਕੱਟਾ ਵੱਢੀ ਬਸ, ਮਟਰ ਛਿੱਲੇ ਪਏ ਸੀ ਆਪਣੇ ਕੋਲ ਤੇ ਗਾਜਰਾਂ ਵੀ ਕੱਟੀਆਂ ਪਈਆਂ ਨੇ, ਆਲੂ ਤੇ ਬਾਕੀ ਜਿਹੜਾ ਆਪਣਾ ਤੜਕੇ ਦਾ ਸਮਾਨ ਉਹਨੂੰ ਛਿੱਲ ਲਈਏ ਦਬਾ ਦਬ ਤੇ ਲਾਵਾਂਗੇ ਤੜਕਾ। ਤੇ ਵਲੌਗ ਦੀ ਸਟਾਰਟਿੰਗ ਬਸ ਅੱਜ ਸਮਝ ਲਓ ਤੁਸੀਂ ਰੋਜ਼ ਹੀ ਇੰਨੇ ਕੁ ਵਜੇ ਹੀ ਹੁੰਦੀ ਹੈਗੀ ਆ। ਲਓ ਜੀ। ਤੇ ਰੋਟੀ ਮੈਂ ਵੀ ਅੱਜ ਛੇਤੀ ਖਾ ਲਈ ਆ, ਪਰ ਬੇਟੇ ਨੂੰ ਨਵਾਉਣਾ ਸੀਗਾ, ਸਿਰ ਤਾਂ ਆਪਾਂ ਸੰਡੇ ਨੂੰ ਨਵਾਉਂਦੇ ਹੁੰਦੇ ਆ। ਨਵਾ ਧਵਾ ਕੇ ਉਹਨੂੰ ਵੀ ਰੈਡੀ ਕਰਤਾ। ਪਹਿਲਾਂ ਅਸੀਂ ਜਾਣਾ ਸੀ ਮਾਰਕੀਟ, ਤੁਹਾਨੂੰ ਮੈਂ ਸਹੀ ਦੱਸਾਂ, ਅੱਜ ਸਾਡੀ ਸਲਾਹ ਜਿਹੜੀ ਫਿਰ ਕੈਂਸਲ ਹੋ ਗਈ, ਕਿਉਂਕਿ ਨਾ ਅੱਜ ਸੁਬਹ ਸੁਬਹ ਹੀ ਮੇਰਾ ਸਿਰ ਦੁਖਣ ਲੱਗ ਗਿਆ ਤੇ ਮੇਰੀ ਜਿਹੜੀ ਸਲਾਹ ਬਿਲਕੁਲ ਕੈਂਸਲ ਹੋ ਗਈ, ਜਾਂਦੇ ਜਾਂਦੇ ਰਹਿ ਗਏ ਅੱਜ ਤਾਂ ਕਹਿ ਸਕਦੇ ਹਾਂ ਨਾ। ਉਦੋਂ ਬਾਅਦ ਪਹਿਲਾਂ ਸੋਚਿਆ ਚੱਲ ਜਾਂਦੇ, ਫਿਰ ਮੈਂ ਕਹਿੰਦਾ ਸਿਰ ਦੁਖ ਕੇ ਹਟਿਆ ਤੇ ਹੁਣ ਆਰਾਮ ਆਇਆ ਤੇ ਨਹਾ ਤਾਂ ਤੁਹਾਨੂੰ ਪਤਾ ਮੈਂ ਤਾਂ ਸੁਬਹ ਹੀ ਲੈਂਦੇ ਹੈਗੇ ਅਸੀਂ। ਸੁਬਹ ਵਾਲਾ ਰੂਟੀਨ ਤਾਂ ਫਿਰ ਆਪਣਾ ਉਹੀ ਚੱਲਦਾ ਹੁੰਦਾ, ਨਹਾ ਧੋ ਕੇ ਪਾਠ ਵਾਲਾ, ਸੋ ਉਹ ਆਪਣਾ ਰੂਟੀਨ ਤਾਂ ਚੱਲਦਾ ਹੀ ਪਿਆ। ਤੇ ਬਸ ਉਦੋਂ ਬਾਅਦ ਕੰਮ ਦੀ ਜਿਹੜੇ ਵਲੌਗ ਸਟਾਰਟਿੰਗ ਹੋਏ ਥੋੜ੍ਹੀ ਲੇਟ ਕਰਨ ਲੱਗ ਗਏ। ਹੁਣ ਮੈਂ ਵਲੌਗ ਸੁਬਹ ਨਹੀਂ ਲੈਂਦੀ, ਜੇ ਸੁਬਹ ਨਾਲ ਨਾਲ ਵਲੌਗ ਲਾਵਾਂਗੇ ਤੁਹਾਨੂੰ ਪਤਾ ਸਾਰੇ ਕੰਮ ਡਿਲੇ ਹੋ ਜਾਂਦੇ ਆ ਨਾ।
ਸੋ ਮੈਂ ਤਾਂ ਕਰਕੇ ਮੋਟੇ ਮੋਟੇ ਕੰਮ ਜੇ ਰਿਕਾਰਡ ਕਰ ਲੈਂਦੀ ਹੁੰਦੀ ਅੱਜ ਕੱਲ੍ਹ ਮੈਂ ਸਾਰੇ। ਤੁਸੀਂ ਅੱਜ ਕੱਲ੍ਹ ਮੇਰੀ ਵੀਡੀਓ ਵੀ ਦੇਖਦੇ ਹੋਗੇ, ਛੋਟੇ ਤੋਂ ਛੋਟਾ ਵਲੌਗ ਪਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਚਲੋ ਸਾਰੇ ਜਣੇ ਵੇਖ ਸਕੋ ਤੁਸੀਂ, ਹਨਾ। ਵੱਡਾ ਪਾਈਏ ਤਾਂ ਵੇਖੀਦਾ ਤਾਂ ਹੈ ਨਹੀਂ ਫਿਰ, ਹਨਾ। ਸੋ ਕੋਸ਼ਿਸ਼ ਮੈਂ ਕਰ ਰਹੀ ਹਾਂ ਛੋਟੇ ਤੋਂ ਛੋਟਾ ਵਲੌਗ ਪਾਉਣ ਦੀ। ਸੋ ਵਾਚ ਕਰਿਆ ਕਰੋ ਫੁੱਲ ਤੇ ਸਪੋਰਟ ਕਰਿਆ ਕਰੋ। ਹੁਣ ਤਾਂ ਬਿਲਕੁਲ ਛੋਟੇ ਵਲੌਗ ਹੀ ਪਾਉਣ ਲੱਗ ਗਈ ਮੈਂ। ਤੇ ਬਾਕੀ ਹੁਣ ਅਲੱਗ-ਅਲੱਗ ਟਾਈਪ, ਹੁਣ ਮੰਨ ਕੇ ਚੱਲੋ ਤੁਹਾਨੂੰ ਜਿਵੇਂ ਕੋਈ ਕਿਸੇ ਪ੍ਰਕਾਰ ਦੀ ਕੁਕਿੰਗ ਦੀ ਹੋਊਗੀ ਜਾਂ ਕੁਛ, ਉਹ ਅਲੱਗ ਪਾ ਦਿਆ ਕਰੂੰਗੀ ਮੈਂ ਸੋਚਿਆ ਨਾ। ਤੇ ਹੁਣ ਬਸ ਛੋਟੇ ਛੋਟੇ ਵਲੌਗ ਹੀ ਬਣਾਇਆ ਕਰਾਂਗੇ, ਤੁਸੀਂ ਵਾਚ ਜ਼ਰੂਰ ਕਰਿਆ ਕਰੋ ਫੁੱਲ, ਪਰ ਤੁਹਾਡੇ ਲਈ ਮੈਂ ਛੋਟੇ ਵਲੌਗ ਹੀ ਬਣਾਉਣ ਲੱਗ ਗਈ ਹਾਂ। ਜੇ ਕਿਸੇ ਨੂੰ ਇੱਦਾਂ ਲੱਗਦਾ ਹੁੰਦਾ ਕਿ ਵਲੌਗ ਛੋਟੇ, ਸੋ ਮੈਨੂੰ ਕਮੈਂਟ ਕਰਕੇ ਦੱਸ ਦਿਓ ਕਿ ਸਾਨੂੰ ਵੱਡੇ ਵਲੌਗ ਚਾਹੀਦੇ ਤਾਂ ਆਪਾਂ ਵੱਡੇ ਪਾ ਦਿਆ ਕਰਾਂਗੇ, ਤੇ ਬਾਕੀ ਜੇ ਨਹੀਂ ਤੇ ਇੰਨੇ ਐਕਸੈਪਟ ਕਰਿਆ ਕਰੋ ਤੇ ਇੰਨੇ ਨੂੰ ਵਾਚ ਕਰਿਆ ਕਰੋ। ਤੇ ਆਲੂ ਮਟਰ ਗਾਜਰਾਂ ਦੀ ਸਬਜ਼ੀ ਕਿਹਨੂੰ ਕਿਹਨੂੰ ਟੇਸਟੀ ਲੱਗਦੀ ਹੈ? ਅੱਗੇ ਵੈਸੇ ਅਸੀਂ ਆਲਵੇਸ ਹੀ ਬਣਾਉਂਦੇ ਆ ਸੁੱਕੀ ਜਮਾਂ, ਤੇ ਅੱਜ ਆਪਾਂ ਥੋੜ੍ਹੀ ਜਿਹੀ ਨਾ ਮਾਤਰ ਜਿਹੀ ਰਸਮੀ ਸੀ ਬਣਾਵਾਂਗੇ, ਚੁੱਲ੍ਹੇ ਤੇ ਬਣਾਵਾਂਗੇ, ਪਰ ਚੁੱਲ੍ਹੇ ਦਾ ਟੇਸਟ ਤੁਹਾਨੂੰ ਪਤਾ ਹੀ ਹੈ, ਬੈਸਟ ਹੀ ਹੁੰਦਾ ਨਾ। ਲਓ ਜੀ, ਆਲੂ ਆਪਣੇ ਸਮਝ ਲਓ ਕੱਟੇ ਗਏ, ਮਸਾਲਾ ਆਪਾਂ ਕੱਟ ਲੈਂਦੇ ਹਾਂ। ਮੰਮੀ, ਅੱਗ ਬਾਲ ਦਿਓ ਮੈਨੂੰ ਚੰਗਾ, ਚੁੱਲ੍ਹੇ ਦੇ ਅੱਗੋਂ ਸੋਹਾ ਵੀ ਚੱਕ ਦਿਓ। ਚਲੋ ਜੀ, ਆਪਾਂ ਵੈਸੇ ਮੈਂ ਵੀ ਬਾਲ ਲੈਂਦੀ, ਪਰ ਮੈਂ ਨਾ ਤੇਲ ਵਾਲਾ ਵਰਤ ਦਿੰਦੀ ਹਾਂ, ਫਿਰ ਤੇਲ ਕਰਕੇ ਮੈਂ ਕਹਿ ਦਿੰਦੀ ਹਾਂ, ਮੰਮੀ ਉਹੀ ਬਾਲ ਦਿੰਦੀ, ਮੈਂ ਤੇਲ ਨਾਲ ਬਾਲਦੀ। ਹੁਣ ਤਾਂ ਸਾਡੇ ਬਸ ਆਲੂ ਵੀ ਮੁੱਕਣ ਵਾਲੇ ਹੀ ਆ ਸਮਝ ਲਓ, ਇਹ ਤੋਂ ਬਾਅਦ ਨਵੇਂ ਆਲੂਆਂ ਦੀ ਸ਼ੁਰੂਆਤ ਹੋ ਜਾਊਗੀ, ਲੈ ਕੇ ਆਵਾਂਗੇ। ਮਸਾਲਾ ਆਪਣਾ ਸਾਰਾ ਧੋ ਕੇ ਤੇ ਫਿਰ ਕੱਟ ਲਾਂਗੇ, ਇੱਕ ਛਿੱਲ ਲਈਏ ਆਪਾਂ। ਸਾਰਾ ਕੁਛ ਹੀ ਪਾਵਾਂਗੇ ਆਪਾਂ, ਅਦਰਕ, ਲਸਣ, ਟਮਾਟਰ, ਹਰੀ ਮਿਰਚ, ਗੰਢਾ, ਲਸਣ। ਫੇਰ ਹੀ ਰਸ ਮਿਸੀ ਜਿਹੜੀ ਸਬਜ਼ੀ ਦੇ ਵਿੱਚ ਤਾਂ ਸਾਰਾ ਮਟੀਰੀਅਲ ਪੈਂਦਾ ਹੁੰਦਾ, ਫੇਰ ਟੇਸਟੀ ਬਣਦੀ ਹੈ। ਚੁੱਲ੍ਹੇ ਤੇ ਅੱਗ ਬਲਵਾ ਲੈਂਦੇ ਆਪਾਂ ਤੇ ਬਹਿ ਕੇ ਚੁੱਲ੍ਹੇ ਤੇ ਆਰਾਮ ਨਾਲ ਬਣਾਵਾਂਗੇ ਸਬਜ਼ੀ ਵਧੀਆ, ਮੱਠੀ ਮੱਠੀ ਅੱਗ ਤੇ। ਮੱਠੀ ਮੱਠੀ ਅੱਗ ਤੇ ਸਬਜ਼ੀ ਊਂ ਵੀ ਟੇਸਟੀ ਬਣਦੀ ਹੈ ਫਿਰ। ਲਓ ਜੀ, ਆਪਾਂ ਜਿਹੜੀ ਸਬਜ਼ੀ ਸਾਰੀ ਕੱਟ ਲਈ ਹੈ, ਦੇਖੋ ਬਰੀਕ ਬਰੀਕ ਸਾਰੀ ਚੀਜ਼ਾਂ ਕੱਟ ਲਈਆਂ। ਹੁਣ ਤੜਕਾ ਲਗਾ ਦਿੰਦੇ ਆਪਾਂ ਤੇ ਤੜਕੇ ਵਾਸਤੇ ਆਪਾਂ ਉੱਧਰ ਚੱਲਦੇ ਹਾਂ।
ਆ ਸਵਾਲ ਪੁੱਛਦਾ, ਚੱਲ ਸਕੂਲ ਤੇ ਆਉਂਦਾ ਸੀ ਤੈਨੂੰ।
ਸਰ ਕੋਲ, ਮੈਡਮ ਕੋਲ ਪੁੱਛੀ ਜਾ ਕੇ। ਲਓ ਜੀ, ਤੇਲ ਪਾਤਾ, ਦੇਖੀ ਜੂਗਾ। ਜੀਰਾ ਪਾਤਾ ਆਪਾਂ, ਜੀਰੇ ਨੂੰ ਕਲਕਾਵਾਂਗੇ ਆਪਾਂ ਪਹਿਲਾਂ।
ਜੀਰੇ ਨੂੰ ਕਲਕਣ ਦੇਵਾਂਗੇ ਚੰਗੀ ਤਰ੍ਹਾਂ। ਤੇ ਮਸਾਲੇ ਤੁਹਾਨੂੰ ਪਤਾ ਸਾਰੇ ਕੱਟ ਲਿਆਂਦੇ ਮੈਂ, ਤੁਹਾਨੂੰ ਦੱਸੀ ਜਾਊਂਗੀ ਜਿਵੇਂ ਜਿਵੇਂ ਪਾਵਾਂਗੇ ਆਪਾਂ। ਤੋਂ ਪਹਿਲਾਂ ਪਾਵਾਂਗੇ ਲਸਣ। ਲਓ ਜੀ, ਲਸਣ ਨੂੰ ਹਲਕਾ ਬਰਾਊਨ ਜਿਹਾ ਕਰਾਂਗੇ ਆਪਾਂ। ਨਾਲ ਹੀ ਪਾ ਦਾਂਗੇ ਅਦਰਕ। ਸਾਰਾ ਕੁਝ ਬਰੀਕ ਕੱਟਿਆ ਹੋਇਆ ਆਪਣਾ ਸਮਾਨ ਹੈ। ਥੋੜਾ ਜਿਹਾ ਘਰ ਦਾ ਬਣਿਆ ਹੋਇਆ ਪਾਵਾਂਗੇ। ਹਲਦੀ, ਨਮਕ, ਮਿਰਚ ਆਪਾਂ ਥੋੜੀ ਜਿਹੀ ਲੈਸ ਹੀ ਰੱਖੀ ਆ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਹੈ ਨਾ, ਤਾਂ ਕਰਕੇ। ਥੋੜਾ ਜਿਹਾ ਪਾਣੀ ਪਾਵਾਂਗੇ, ਮਸਾਲਾ ਥੱਲੇ ਨਾ ਲੱਗੇ। ਹੁਣ ਮਸਾਲੇ ਨੂੰ ਭੁੰਨਾਂਗੇ ਆਪਾਂ ਚੰਗੀ ਤਰ੍ਹਾਂ, 2-4 ਮਿੰਟ ਭੁੰਨਾਂਗੇ, ਫਿਰ ਆਪਾਂ ਇਹ 'ਚ ਸਬਜ਼ੀ ਐਡ ਕਰਾਂਗੇ। ਆਰਾਮ ਨਾਲ ਹੌਲੀ ਹੌਲੀ। ਇਗਨੋਰ ਕਰਿਓ, ਕੁੱਤਾ ਭੌਂਕੀ ਜਾਂਦਾ ਗੁਆਂਢੀਆਂ ਦਾ। ਲਓ ਜੀ, ਲਓ ਜੀ, ਟਾਈਮ ਹੋ ਗਿਆ 12:15 ਵਜੇ ਦਾ ਤੇ ਜਪਜੋਤ ਦੀ ਫਰਮਾਇਸ਼ ਫੇਰ ਆ ਗਈ ਅੱਜ ਪੌਪਕੌਰਨ ਦੀ। ਪੌਪਕੌਰਨ ਬਣਾ ਕੇ ਦਿੰਦੇ ਆ, ਪੈਕਟ ਆ ਰਿਹਾ ਤੇ ਆ ਰਿਹਾ ਪੁੱਤ, ਪੈਕਟ ਹੈਗਾ ਮੇਰੇ ਕੋਲ ਆ, ਰੈਡੀ ਕਰਕੇ ਦਿੰਦੇ ਆ ਪੌਪਕੌਰਨ ਖਾਣੇ ਨਾਲੇ ਆਪ ਵੀ। ਤੇ ਚਲੋ ਜੀ, ਹੁਣ ਆਪਾਂ ਪੌਪਕੌਰਨ ਰੈਡੀ ਕਰਦੇ, ਦੇਖੋ ਮੈਂ। ਲਓ ਜੀ, ਚੈੱਕ ਕਰੋ ਪੌਪਕੌਰਨ ਇੱਕ ਲਿਫਾਫੇ ਦੇ ਵਿੱਚ ਇੰਨੇ ਕੁ ਆਪਾਂ ਇਹਨੂੰ ਢੱਕ ਦਿੰਦੇ ਆ ਤੇ ਦੇਖਦੇ ਆ ਕੀ ਬਣਦਾ। ਜੱਪ ਜੋਗਿਆਂ ਦੀ ਗੱਲ ਹੀ ਆ, ਬੜਾ ਛੋਟਾ। ਮੇਰਾ ਇਰਾਦਾ ਹੁਣ ਹਸਬੈਂਡ ਨੂੰ ਕਹਾਂਗੇ ਵੱਡਾ ਲਿਆਵਾਂਗੇ ਲਿਫਾਫਾ, ਫਿਰ ਜਦੋਂ ਜੀ ਕੀਤਾ ਬਣਾ ਲਿਆ ਕਰਾਂ ਘਰੇ। ਹੈਂ? ਪੱਪਨ, ਤੇਰੇ ਪੱਪਨ ਬੁਲਾ ਰਹੇ ਆ ਪੁੱਤ, ਬਣ ਰਹੇ ਆ। ਆਜੋ ਆਪਾਂ ਦਾਦੀ ਕੋਲ ਚੱਲ ਗਏ, ਗੱਲਾਂ ਕਰੀਏ। ਮੰਮੀ ਹੁਣ ਨਹਾ ਕੇ ਆਈ। ਸਬਜ਼ੀ ਆਪਣੀ ਆਲ ਓਵਰ ਵੈਸੇ ਨੇੜੇ ਹੀ ਆ, ਥੋੜੀ ਰਸ ਮਿੱਸੀ ਬਣਾਉਣੀ ਸੀ ਅੱਜ ਕਾਫੀ, ਤੇ ਫਸਟ ਟਾਈਮ ਹੀ ਖਾਣੀ ਅਸੀਂ ਰਸ ਮਿੱਸੀ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਕਈ ਸਬਜ਼ੀਆਂ ਅਸੀਂ ਇਦਾਂ ਕੀ ਤਾਂ ਉਵੇਂ ਨਹੀਂ ਖਾਂਦੇ ਸੀ, ਸੁੱਕੀ ਖਾਂਦੇ। ਹੁਣ ਆ ਵੇਖੋ ਕਿੰਨੀ ਟੇਸਟੀ ਬਣੀ ਹੋਊਗੀ। ਦੇਖਦੀ ਰਸ ਮਿੱਸੀ ਦਾ ਦੇਸੀ ਘਿਓ ਪਾਇਆ ਹੋਵੇ ਚਮਚਾ ਤੇ ਨਾਲ ਹੋਵੇ ਨਜ਼ਾਰੇਦਾਰ ਸਬਜ਼ੀ, ਚੁੱਲ੍ਹੇ ਦੀ ਰੋਟੀ, ਫੇਰ ਆ ਗੱਲ ਬਣਨੀ।
ਲਿਆ ਪੁੱਤ ਠੰਡ ਤੋਂ।
ਕਿਤੇ ਨਹੀਂ ਜਾਂਦੀ।
ਆ ਬੁੱਲ ਮੇਰੇ ਲਈ ਲਿਪਸਟਿਕ ਲੱਗੀ ਤੇਰੇ ਗੱਲਾਂ ਤੇ, ਦਿਲ ਬਣਿਆ ਪਿਆ। ਭਜਾ ਲਾ ਦਾਦੀ ਤੋਂ। ਦਾਦੀ ਤਾਂ ਧੁੱਪੇ ਆ ਕੇ ਕੰਬ ਕੇ ਬਹਿ ਗਈ।
ਠੀਕ ਹੈ ਪੂਰਾ।
ਬਈ ਠੰਡ ਅੱਜ ਸੁਬਾਹ ਬਾਹਲੀ ਹੁੰਦੀ ਹੈ, ਇਸ ਟਾਈਮ ਮਾੜਾ ਸਿਸਟਮ ਜਿਹਾ ਸੈੱਟ ਹੁੰਦਾ। ਉਹ ਜੀ ਆਵਾਜ਼ਾਂ ਆਉਣੀਆਂ ਸਟਾਰਟ ਹੋ ਗਈਆਂ, ਸੁਣੋ ਤੁਸੀਂ। ਕੀ ਬਣੀ ਜਾਂਦੇ ਪੁੱਤ? ਪਹਿਲਾਂ ਦੱਸ ਕੀ ਬਣੀ ਜਾਂਦਾ? ਬੰਬ ਨਹੀਂ, ਚੀਜੀ ਪਾਈ ਜਾਂਦੀ ਤੇਰੀ। ਕਿਹੜੀ ਚੀਜੀ ਖਾਣੀ ਸੀ ਤੁਸੀਂ ਹੁਣ? ਨਾ ਨਾਮ ਦੱਸ ਕੀ ਆ। ਜਪਜੋਤ ਦੀ ਫਰਮਾਇਸ਼ ਹੀ ਤੇ ਪੂਰੀਆਂ ਆਉਂਦੀਆਂ ਤੇ ਜਪਜੋਤ ਦੀ ਅੱਜ ਫੇਰ ਫਰਮਾਇਸ਼ ਸੀਗੀ ਪੋਪਕੋਰਨ ਦੀ ਤੇ ਪੋਪਕੋਰਨ ਬਣ ਗਏ। ਤੇ ਚਲੋ ਜੀ ਹੁਣ ਆਪਾਂ ਦਿੰਦੇ ਇਹਨੂੰ ਸਰਵ ਕਰਕੇ। ਇਹਦੇ ਚ ਨਹੀਂ ਬੇਟਾ, ਹੋਰ ਭਾਂਡੇ ਚ ਆਉਣਗੇ। ਇਹਦੇ ਚ ਪਾ ਲਾ। ਖਾ ਕੇ ਦੱਸੋ ਕਿੰਨੇ ਟੇਸਟੀ ਆ।
ਦੋ।
ਦੋ ਪੋਪ ਇਹ ਨਾ ਤੂੰ ਖਾ।
ਅਟਿਆ।
ਤੇ ਬੰਨਿਆ ਸੀ, ਇੱਥੋਂ ਚਾਲੂ ਕੀਤਾ ਸੀ।
ਇੱਥੇ ਚਾਲੂ ਕਰ ਦਾਂਗੇ।
ਹਾਂ, ਐਂ ਧੜਕੇ ਕਰ ਲਾ ਤੂੰ ਆ ਬਾਈ ਨਾਲ ਫੜਾ ਦੇ ਇੱਧਰ, ਮੈਂ ਚਾਹ
ਪੂਰਾ।
ਉਹਨੂੰ ਚਾਹ ਤਾਂ ਨਾ ਕਰ ਦਿੱਤੀ।
ਮੰਮੀ ਤਾਂ ਸਾਥ ਭਾਲਦੀ ਸੀ ਚਾਹ ਪੀਣ ਨੂੰ ਕੋਈ, ਅਸੀਂ ਨੂੰ ਜਵਾਬ ਦੇਤਾ। ਜੱਪ ਖੜਾ ਹੋਇਆ ਪੁੱਤ, ਉਹ ਵੇਖ, ਉਹ ਵੇਖ ਕੀ ਬਣਦਾ ਪਿਆ।
ਇੱਕ ਤਾਂ ਬਾਹਲੀਆਂ ਢਿੱਲੀਆਂ, ਪੂਰੀਆਂ ਠੋਕ ਕੇ ਪਾਈਆਂ ਹੋਣਾ ਇਹਦੀਆਂ, ਉੱਥੇ ਖੜ ਜਾਣਾ।
ਐਂ ਕਰ ਬਾਈ, ਸਾਰੇ ਢੇੜ ਲਾ ਦੁਬਾਰਾ।
ਕੋਈ ਲੈ ਕੇ ਗਿਆ ਸੀ ਸਾਡਾ, ਕਿਸੇ ਫੰਕਸ਼ਨ ਦੇ ਵਿੱਚ ਲੈ ਕੇ ਜਾਣਾ ਸੀ, ਸ਼ਿੰਗਾਰਿਆ ਸੀ।
ਇਹ ਵੱਡੀ ਆ, ਛੋਟੀ ਲਿਆ ਕੇ ਦਿੰਦੀ ਆ। ਫੜਾ ਬਿਸਕੁਟ, ਬਹੁਤਾ ਬਿਸਕੁਟ ਆ। ਤੈਨੂੰ ਚੰਗਾ ਫੜ।
ਇਹ ਮੈਨੂੰ ਦੇ ਦਿਓ, ਇਹ ਨਵਾਂ ਲਊਗਾ ਡੱਬੀ।
ਹੁਣ ਲਿਆ, ਹੁਣ ਪੂਰਾ ਹੈ। ਲੈ ਹੁਣ ਆਪਾਂ ਆ ਕਿੱਥੇ ਬਣੇਗਾ? ਥੋੜਾ ਜਿਹਾ ਘੱਟ ਲੈ, ਧਾਗਾ ਲਾ ਦੇ ਨਾਲ ਜੋੜ ਲੈ, ਜੋੜ ਲਾ ਦੇ ਬਾਈ।
ਸੋਹਣੇ ਕਾਕੇ।
ਜਪਜੋਤ ਦੀ ਕਲਾਸ ਲੱਗ ਗਈ ਦਾਦੀ ਤੋਂ।
ਚਾਹ ਤਾਂ ਨਹੀਂ ਪੈ ਗਈ ਉੱਤੇ? ਇੰਨਾ ਬਚਾ ਬਚਾ ਰੱਖਦੇ ਆ, ਖਿੱਚ ਕੇ ਲੈ ਗਏ ਜੱਗ।
ਕਿਵੇਂ ਰਹੀ ਜੋਤ, ਕਲਾਸ ਲੱਗੀ ਤੇਰੀ ਦਾਦੀ ਤੋਂ? ਠੀਕ ਲੱਗੀ ਆ?
ਨਹੀਂ।
ਨਹੀਂ, ਠੀਕ ਨਹੀਂ ਲੱਗੀ? ਠੀਕ ਨਹੀਂ ਲੱਗੀ ਬਈ। ਇਹ ਸਾਡਾ ਉਰੇ ਸੈਟਿੰਗ ਹੋਈ ਜਾਂਦੀ ਇਹਦੀ, ਤਾਣੀ ਜੀ ਇੱਧਰ ਉੱਧਰ ਹੋ ਗਈ ਸੀ।
ਆ ਉਹ ਮੇਰੀ ਤਾਂ ਮੇਰੀ ਦਾਦੀ।
ਹੂੰ। ਹੂੰ।
ਤੂੰ ਤਾਂ ਪੀਣੀ ਨਹੀਂ?
ਇੱਧਰ ਲੈ ਕੇ।
ਪੀ ਲਾ। ਮੰਮੀ ਤੇ ਅਸੀਂ ਜਵਾਬ ਦਿੱਤਾ ਮੰਮੀ ਨੂੰ, ਅਸੀਂ ਚਾਹ ਨਹੀਂ ਪੀਣੀ। ਭਾਂਡੇ ਸਾਡੇ ਫੇਰ ਵੀ ਆ ਗਏ।
ਇਹਨਾਂ ਨੂੰ ਕਿੱਥੇ ਕਰਨਾ?
ਇਹ ਕੀ ਹੋ ਗਿਆ? ਦੇਖੋ, ਅਸੀਂ ਮੰਮੀ ਨੂੰ ਕਿਹਾ ਮੰਮੀ ਮੈਂ ਵੀ ਨਹੀਂ ਪੀਣੀ, ਡੈਡੀ ਕਹਿੰਦੇ ਮੈਂ ਵੀ ਨਹੀਂ ਪੀਣੀ, ਤੇ ਮੰਮੀ ਫਿਰ ਵੀ ਸਾਡੇ ਦੇਖੋ ਚਾਹ ਲੈ ਆਈ ਬਣਾ ਕੇ।
ਬਿਸਕੁਟ ਡੁਬੋ ਕੇ ਖਾਏਂਗੇ ਨਾ? ਦੱਸ ਦੇ ਚਾਹ।
ਇੱਧਰ ਬੰਨ ਲਓ, ਆਹ ਜਗ੍ਹਾ ਤੇ।
ਨਾ ਟੋਪੀ ਲੈ ਲੈ ਨਾਤਾਂ ਪੁੱਤ।
ਉਹਦਾ ਨਹੀਂ।
ਲਿਆ ਕਰ ਦਿੰਦੇ।
ਮੈਂ ਬੰਨ ਦੂੰ, ਕੋਈ ਨਹੀਂ ਬਾਈ।
ਲੈ ਲੈ, ਹੁਣ ਤਾਂ ਲੱਗੇ
ਇੱਕ ਤਾਂ ਦੋ ਆ, ਇੱਥੇ ਕਰ ਦਿਓ।
ਮੁੰਡਾ ਚਾਹ ਪਾ ਲੂ ਤੱਤੀ, ਅੱਗੇ ਪਾ ਲੂ। ਚਾਹ ਪੀਣੀ ਆ ਬਾਈ ਨੂੰ, ਚਾਹ ਪੀ ਲੈਣ।
ਹਾਂ, ਆਹ ਢਿੱਲੀ ਹੈ ਹੋਰ।
ਹਾਂ, ਇਹ ਆਈ ਰਿਸਕ ਜਾਂਦਾ ਬਈ, ਅੱਗੇ ਵੀ ਆਈ ਸੀ।
ਉਹ ਫੇਰ ਨਿਕਲ ਗਿਆ।
ਨਿਕਲ ਗਿਆ, ਕਿਹੜੀ ਨਿਕਲੀ? ਆਹ ਲੜ ਨਿਕਲਿਆ।
ਚੱਲ ਬਾਈ, ਪਈ ਰਹਿਣ ਦੇ।
ਇਹ ਢਿੱਲੀ ਕਰਕੇ ਨਿਕਲ ਜਾਂਦਾ।
ਹਾਂ, ਹਾਂ ਕਰ।
ਆਹ ਦੇ ਕੱਸ ਦੇ ਵਿੱਚ ਦੇ।
ਹੋਰ ਕਰ ਦੇ। ਆਹ ਹੋ ਜਾਂਦੀ ਹੈ।
ਸ਼ਰਾਰਤਾਂ ਨਾ ਕਰਿਆ ਕਰ, ਤੱਤੀਆਂ ਚੀਜ਼ਾਂ ਨਾਲ ਹੱਥ ਪੈਰ ਮੱਚ ਜਾਂਦੇ ਆ।
ਕਲਾਸ ਲੱਗੀ ਜਾਂਦੀ ਜਪਜੋਤ ਦੀ।
ਗਰਮ ਚੀਜ਼ਾਂ ਨਾਲ ਨਾ ਮੱਚ ਜਾਂਦੇ ਹੱਥ ਪੈਰ।
ਵਿੱਚ ਪਾ।
ਮੱਚ ਜਾਂਦੇ ਆ ਬੇਟਾ।
ਤੇ ਹੁਣ ਤੂੰ ਕਿਹਾ ਤਾਂ ਹੈਗਾ ਮੇਰੇ ਹੱਥ ਤੇ ਲਹਾਈ ਹੋਈ ਆ।
ਇਹ ਤਾਂ ਮੈਂ ਫੜ ਲਿਆ, ਜੱਗ ਆ ਗਈ ਕੋਲੇ।
ਇੱਥੇ ਹੈ।
ਹੋਈ ਆ।
ਉਹ ਪਰਲੇ ਹੱਥ ਤੇ ਲੱਗਦਾ ਘੁੱਟ ਕੁ।
ਹੋਈ ਆ। ਗੰਦਾ ਝੂਠ।
ਪਿਆ ਇੱਕ ਅੱਧਾ ਤੇ।
ਉਹ ਵਾਢੇ ਨੇ ਚੱਜ ਦੇ ਜੱਗ ਦਾ।
ਲਓ ਜੀ, ਰੈਡੀ ਹੋ ਗਿਆ ਊਰਾ।
ਵਿੱਚੇ ਮੇਰੇ ਆ ਗਈ।
ਵਿੱਚ ਹੀ ਆਊਗੀ ਸਾਰਿਆਂ ਦੀ ਫੋਟੋ, ਜਿੰਨੇ ਜਾਣੇ ਵੇਖਣ ਵਾਲੇ ਆ।
ਆ ਲਓ ਬਾਈ ਚਾਹ, ਆ ਲੈ ਕੱਪ।
ਲਓ ਜੀ, ਇਹ ਹੈਗਾ ਊਰਾ ਤੇ ਕਮੈਂਟ ਕਰਕੇ ਦੱਸਿਓ ਕਿਹਨੂੰ ਇਹਦੇ ਬਾਰੇ ਪਤਾ ਹੈਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਊਰਾ ਕੀ ਹੁੰਦਾ।
ਠੰਡੀ ਹੈ, ਠੰਡੀ।
ਐਂ ਕਰਕੇ ਇਹਦੇ ਤੇ ਕੀ ਕੰਮ ਹੁੰਦਾ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਹੈ ਕਮੈਂਟ ਕਰ, ਨਹੀਂ ਪਤਾ ਤਾਂ ਉਹਦੀ ਦਾਦੀ ਮੰਮੀ ਪੁੱਛ ਕੇ ਕਮੈਂਟ ਕਰਕੇ ਦੱਸਿਓ ਕਿਸ ਕੰਮ ਨੂੰ ਆਉਂਦਾ ਸੀ। ਫਿਰ ਦੱਸਾਂਗੇ, ਕਿਉਂਕਿ ਸਾਡੇ ਕੋਲ ਆਲਰੇਡੀ ਰੀਡ ਮਤਲਬ ਇਹਦੀ ਅਸੀਂ ਵੀਡੀਓ ਰੈਡੀ ਕਰਕੇ ਰੱਖੀ ਹੋਈ ਆ ਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੇ then ਇਸ ਤੋਂ ਬਾਅਦ ਆਪਾਂ ਫਿਰ ਉਹ ਵੀਡੀਓ ਅਪਲੋਡ ਕਰਾਂਗੇ, ਤੁਹਾਨੂੰ ਦੱਸਾਂਗੇ ਕਿ ਇਹ ਕਿਸ ਕੰਮ ਆਉਂਦਾ ਸੀ। ਠੀਕ ਹੈ ਜੀ। ਤੇ ਦੇਖੋ ਜੀ, ਇਹ ਆਪਣਾ ਸ਼ਿੰਗਾਰਿਆ ਤਾਂ ਇਹ ਆ, ਮਤਲਬ ਲੈ ਕੇ ਗਏ ਸੀ ਕੋਈ ਆਪਣਾ, ਤੇ ਜਿਵੇਂ ਆਪਣੇ ਡੈਕੋਰੇਸ਼ਨ ਦੇ ਲਈ ਵਿਖਾਉਂਦੇ ਹੁੰਦੇ ਨਾ ਪੁਰਾਣੀਆਂ ਚੀਜ਼ਾਂ ਡੈਕੋਰੇਟ ਕਰਕੇ, ਸੋ ਇਸ ਪ੍ਰਕਾਰ ਉਹ ਲੈ ਕੇ ਗਏ ਸੀ, ਇਸ ਕਰਕੇ ਇਹਦੀ ਸ਼ਿੰਗਾਰ ਹੋਇਆ। ਟੇਪਾਂ ਦੇ ਨਾਲ ਆ ਫੁੱਲ ਲੱਗੇ ਨੇ, ਨਾਮ ਲਿਖਿਆ ਊਰਾ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਕੀ ਕੰਮ ਆਉਂਦਾ ਸੀ ਤੇ ਕਿਹਨੂੰ ਕਿਹਨੂੰ ਪਤਾ ਇਹਦੇ ਬਾਰੇ। ਚਲੋ ਜੀ, ਠੀਕ ਹੈ।